ਪਾਰਲੇ ਪਿੰਡ ਨੇ, ਉਹਦੇ ਵਿੱਚ ਝੁੰਬਰ ਪਿੰਡ ਆ ਜਿਹੜਾ, ਝੁੰਬਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਘਰਾਂ ਦੇ ਵਿੱਚ, ਤੇ ਜਿਹੜਾ ਪਾਰਲੇ ਪਾਸੇ ਦਾ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਹੈਗਾ। ਨਾ ਤੇ ਸਾਡੇ ਇੱਥੇ ਕੋਈ ਅਗਨ ਬੋਟ ਹੈਗਾ ਕਿ ਜਿਹੜੇ ਬੋਟਮੈਨ ਆ ਉਹ ਜਿਹੜੇ ਪਾਰ ਦੇ ਕਿਸੇ ਦੇ ਹਾਲਾਤਾਂ ਨੂੰ ਸੁਣ ਸਕਣ। ਪ੍ਰਸ਼ਾਸਨ ਜਿਹੜਾ ਮਹਿਕਮੇ ਆ ਤੇ ਡੀਸੀ ਦਫ਼ਤਰ ਵੱਲੋਂ ਹਰ ਵਾਰੀ ਇਹ ਕਿਹਾ ਜਾਂਦਾ ਕਿ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਆ, ਲੇਕਿਨ ਸਾਨੂੰ ਆਪਣੇ ਦਰਿਆ ਦੇ ਉੱਤੇ ਸਿਵਾ ਕਿਸ਼ਤੀ ਤੋਂ ਇਲਾਵਾ ਕੋਈ ਅਗਨ ਬੋਟ ਨਹੀਂ, ਕੋਈ ਇੱਦਾਂ ਦੀ ਕਿਸ਼ਤੀ ਨਹੀਂ ਹੈਗੀ ਕਿ ਜਿਹੜੀ ਮੰਨ ਲਓ ਇੰਨੇ ਪਾਣੀ ਦੇ ਵਿੱਚ ਉਹ ਸੱਤ ਪਿੰਡ ਆ ਜਿਹੜੇ ਉਹਨਾਂ ਦੀ ਕੋਈ ਮੰਨ ਲਓ ਦੁੱਖ ਹੋ ਜੇ, ਕੋਈ ਉਹਨਾਂ ਨੂੰ ਮੰਨ ਲਓ ਕੋਈ ਇੱਦਾਂ ਦੇ ਹਾਲਾਤ ਹੋ ਜਾਣ, ਕੋਈ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਲੇਕਿਨ ਉਹਨਾਂ ਦੀ ਹਾਲੇ ਕੋਈ ਵੀ ਸਾਰ ਲੈਣ ਵਾਲਾ ਨਹੀਂ।
ਉਧਰ ਮੁਕੇਰੀਆਂ ਦੇ ਪਿੰਡ ਮੋਤਲਾ ਦੇ ਵਿੱਚ ਤੁਸੀ ਬੰਨ ਟੁੱਟ ਗਿਆ। ਬਿਆਸ ਦਰਿਆ ਦਾ ਬੰਨ ਟੁੱਟਿਆ। ਪਿੰਡ ਮੋਤਲਾ, ਹਲੇੜ, ਜਨਾਰਦਨ, ਮਹਿਤਾਪੁਰ ਸਮੇਤ ਕਈ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਤੱਕ ਪਾਣੀ ਭਰ ਗਿਆ। ਲੋਕਾਂ ਨੂੰ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ। ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦੇ ਕਾਰਨ ਬੰਨ ਦਰਅਸਲ ਕਮਜ਼ੋਰ ਹੋਇਆ ਸੀ। ਆ ਤਾਂ ਵੱਖ-ਵੱਖ ਜਗ੍ਹਾਵਾਂ ਤੇ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ ਹੈ, ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਮੁਕੇਰੀਆਂ ਦੀ ਗੱਲ ਕਰੀਏ ਤਾਂ ਮੁਕੇਰੀਆਂ ਦੇ ਪਿੰਡ ਮੋਤਲਾ ਦੇ ਵਿੱਚ ਤੁਸੀ ਬੰਨ ਟੁੱਟ ਗਿਆ। ਤੁਹਾਨੂੰ ਮੌਕੇ ਦੀਆਂ ਉਸੇ ਜਗ੍ਹਾ ਦੀਆਂ ਆ ਤਸਵੀਰਾਂ ਵੀ ਵਿਖਾ ਰਹੇ ਹਾਂ। ਬਿਆਸ ਦਰਿਆ ਦਾ ਇਹ ਬੰਨ ਟੁੱਟਿਆ, ਜਿਸ ਦੇ ਚੱਲਦਿਆਂ ਪਿੰਡ ਮੋਤਲਾ, ਹਲੇੜ, ਜਨਾਰਦਨ, ਮਹਿਤਾਪੁਰ ਸਮੇਤ ਕਈ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਤੱਕ ਆ ਪਾਣੀ ਭਰ ਚੁੱਕਾ ਹੈ। ਆ ਤਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ। ਲੋਕਾਂ ਨੂੰ ਲਗਾਤਾਰ ਇਸ ਜਗ੍ਹਾ ਤੋਂ ਰੈਸਕਿਊ ਕਰਨ ਦੀ ਵੀ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦੇ ਕਾਰਨ ਦਰਅਸਲ ਇਹ ਬੰਨ ਕਮਜ਼ੋਰ ਹੋ ਗਿਆ ਸੀਗਾ ਤੇ ਬੰਨ ਇੰਨਾ ਕਮਜ਼ੋਰ ਹੋਇਆ, ਉਸ ਤੋਂ ਬਾਅਦ 'ਚ ਇਹ ਬੰਨ ਟੁੱਟ ਜਾਂਦਾ ਹੈ ਤੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਜੋ ਕਿ ਬਣਦੀ ਹੋਈ ਨਜ਼ਰ ਆ ਰਹੀ ਹੈ। ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਤਾਂ ਮੁਕੇਰੀਆਂ ਦੇ ਪਿੰਡਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਦਰਅਸਲ ਪਿੰਡ ਮੋਤਲਾ ਦੇ ਵਿੱਚ ਜਦੋਂ ਬਿਆਸ ਦਰਿਆ ਦਾ ਤੁਸੀ ਬੰਨ ਟੁੱਟਦਾ ਹੈ ਤਾਂ ਉਸ ਤੋਂ ਬਾਅਦ ਚ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਈ ਪਿੰਡਾਂ ਦੇ ਵਿੱਚ, ਕਈ ਫਸਲਾਂ ਦੇ ਵਿੱਚ ਆ ਪਾਣੀ ਭਰਿਆ ਹੋਇਆ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ। ਜਿਹੜੇ ਲੋਕ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ, ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਵੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦੇ ਕਾਰਨ ਆ ਬੰਨ ਕਮਜ਼ੋਰ ਹੋਇਆ ਸੀ ਤੇ ਉਸ ਦੇ ਬਾਅਦ ਇਹ ਤੁਸੀ ਬੰਨ ਅਚਾਨਕ ਟੁੱਟ ਜਾਂਦਾ ਹੈ ਤੇ ਕਈ ਨੇੜਲੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਮੋਹਾਲੀ ਦੇ ਮੁੱਲਾਂਪੁਰ ਦੇ ਵਿੱਚ ਤੇਜ਼ ਮੀਂਹ ਦੇ ਦੌਰਾਨ ਵੱਡਾ ਹਾਦਸਾ ਵਾਪਰਿਆ। ਜੰਤੀ ਦੇਵੀ ਰੋਡ ਤੇ ਪਾਣੀ ਦਾ ਵਹਾਅ ਹੈ, ਤੇਜ਼ ਵਹਾਅ ਦੇ ਵਿੱਚ ਜੀਪ ਰੁੜ ਗਈ। ਕੁਝ ਦੂਰ ਜਾ ਕੇ ਪਾਣੀ ਦੇ ਵਿੱਚ ਜੀਪ ਫਸ ਗਈ। ਜੀਪ ਸਵਾਰ ਦੋ ਲੋਕ ਵਾਲ-ਵਾਲ ਬਚੇ ਨੇ। ਤੇਜ਼ ਵਹਾਅ ਹੋਣ ਦੇ ਬਾਵਜੂਦ ਇਹ ਜੀਪ ਲੰਘਾ ਰਹੇ ਸਨ। ਜੇਸੀਬੀ ਦੇ ਨਾਲ ਇਹਨਾਂ ਨੂੰ ਰੈਸਕਿਊ ਕੀਤਾ ਗਿਆ। ਮੋਹਾਲੀ ਦੇ ਮੁੱਲਾਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਤੇਜ਼ ਮੀਂਹ ਦੇ ਚੱਲਦਿਆਂ ਵੱਡਾ ਹਾਦਸਾ ਅਚਾਨਕ ਵਾਪਰ ਜਾਂਦਾ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਜੀਪ ਨਜ਼ਰ ਆ ਰਹੀ ਹੈ ਜੋ ਕਿ ਤੇਜ਼ ਵਹਾਅ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ। ਕੁਝ ਦੂਰ ਜਾ ਕੇ ਪਾਣੀ ਦੇ ਵਿੱਚ ਜੀਪ ਫਸ ਜਾਂਦੀ ਹੈ। ਜੀਪ ਸਵਾਰ ਦੋ ਲੋਕ ਇਸ ਦੌਰਾਨ ਵਾਲ-ਵਾਲ ਬਚੇ ਨੇ। ਹਾਲਾਂਕਿ ਸਿੱਧੇ ਤੌਰ ਤੇ ਇਹਨਾਂ ਅੱਜ ਕਾਰ ਚਾਲਕਾਂ ਦੇ ਵੱਲੋਂ, ਜੀਪ ਚਾਲਕਾਂ ਦੇ ਵੱਲੋਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਗਿਆ, ਜਦੋਂ ਸਾਫ਼ ਨਜ਼ਰ ਆ ਰਿਹਾ ਸੀ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਪਰ ਫਿਰ ਵੀ ਜੀਪ ਨੂੰ ਰੋਕਿਆ ਨਹੀਂ ਜਾਂਦਾ ਤੇ ਇਸ ਦੇ ਚੱਲਦਿਆਂ ਪੂਰਾ ਹਾਦਸਾ ਵਾਪਰ ਜਾਂਦਾ ਹੈ। ਆ ਕਿਸ ਤਰੀਕੇ ਦੇ ਨਾਲ ਤੇਜ਼ ਵਹਾਅ ਦੇ ਵਿੱਚ ਜੀਪ ਰੁੜਦੀ ਹੋਈ ਆ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਜੀਪ ਸਵਾਰ ਦੋ ਲੋਕ ਇਸ ਦੌਰਾਨ ਵਾਲ-ਵਾਲ ਬਚੇ ਨੇ। ਤੇਜ਼ ਵਹਾਅ ਹੋਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਜੀਪ ਨੂੰ ਲੰਘਾਇਆ ਜਾ ਰਿਹਾ ਸੀ, ਕਿਉਂਕਿ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਬਹੁਤ ਤੇਜ਼ ਵਹਾਅ ਪਾਣੀ ਦਾ ਨਜ਼ਰ ਆ ਰਿਹਾ। ਜਦੋਂ ਪਾਣੀ ਦਾ ਤੇਜ਼ ਵਹਾਅ ਹੋਵੇ, ਚਾਹੇ ਉਹ ਕੋਈ ਦੋ ਪਹੀਆ ਵਾਹਨ ਹੋਵੇ, ਚਾਹੇ ਕੋਈ ਚਾਰ ਪਹੀਆ ਵਾਹਨ ਹੋਵੇ, ਉੱਥੇ ਫਿਰ ਇਸ ਤਰੀਕੇ ਦੇ ਨਾਲ ਵਾਹਨ ਤੇਜ਼ ਵਹਾਅ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਕਈ ਵਾਰ ਵੱਡੇ ਹਾਦਸੇ ਵੀ ਵਾਪਰ ਜਾਂਦੇ ਨੇ, ਪਰ ਫਿਰ ਵੀ ਤੇਜ਼ ਵਹਾਅ ਹੋਣ ਦੇ ਬਾਵਜੂਦ ਜੀਪ ਨੂੰ ਉੱਥੋਂ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅਚਾਨਕ ਜੀਪ ਰੁੜ ਜਾਂਦੀ ਹੈ। ਉਸ ਦੇ ਬਾਅਦ ਜੇਸੀਬੀ ਦੇ ਨਾਲ ਇਸ ਜੀਪ ਨੂੰ ਰੈਸਕਿਊ ਕੀਤਾ ਗਿਆ ਤੇ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਜੀਪ ਸਵਾਰ ਦੋ ਲੋਕ ਇਸ ਹਾਦਸੇ ਦੇ ਵਿੱਚ ਵਾਲ-ਵਾਲ ਬਚੇ ਨੇ।
ਉਹ ਹਟ ਜਾਣੀ ਯਾਰ। ਗਈ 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 ਗਈ। ਉਹ ਉਤਰ ਜਾ। ਉਹ ਗਏ।
ਉਹ ਮਾਰਦੇ ਕਹਿੰਦੇ ਛਾਲ ਮਾਰਦੇ। ਉਹ ਨਿਕਲ ਜਾ ਪਰਾਂ, ਨਿਕਲ ਨਿਕਲ ਜਾ ਪਰਾਂ, ਪਰਾਂ ਨਿਕਲ ਜਾ ਯਾਰ।
ਓ ਪਰਾਂ ਨੂੰ ਨਿਕਲ ਜਾ, ਓ ਪਰਾਂ ਨੂੰ ਹੋ ਜਾ।
ਉਹ ਪਰਾਂ ਨੂੰ ਜਾਓ ਯਾਰ, ਥਾਣੇ ਦੇਖ ਰਹੇ ਖੜੇ।
ਉਹ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ। ਉਹ ਪਰਾਂ ਨੂੰ ਹੋ ਜਾ। ਰੱਸਾ ਰੁੱਸਾ ਕਰੋ ਇਹਨਾਂ ਨੂੰ।
ਹੁਣ ਗੱਲ ਪਠਾਨਕੋਟ ਦੀ ਕਰਾਂਗੇ। ਪਠਾਨਕੋਟ ਦੇ ਵਿੱਚ ਤਬਾਹੀ ਦੀਆਂ ਚਾਰ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਪਠਾਨਕੋਟ ਕਠੂਆ ਪੁਲ ਅਚਾਨਕ ਟੁੱਟ ਜਾਂਦਾ ਹੈ। chakki dariya ਤੇ ਰੇਲਵੇ ਪੁਲ ਹੇਠੋਂ ਆ ਮਿੱਟੀ ਲਗਾਤਾਰ ਖਿਸਕ ਰਹੀ ਹੈ। ਪਠਾਨਕੋਟ ਦੇ ਪਿੰਡ ਆ ਕੋਠੇ ਮਵਾਲ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬਮਿਆਲ ਪਠਾਨਕੋਟ ਸੜਕ ਆ ਟੁੱਟ ਗਈ ਹੈ, ਜਿਸ ਦੇ ਨਾਲ ਸਿੱਧੇ ਤੌਰ ਤੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਪਠਾਨਕੋਟ ਇਲਾਕੇ ਦੇ ਵਿੱਚ ਮੀਂਹ ਦੇ ਚੱਲਦਿਆਂ ਲਗਾਤਾਰ ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਮੀਂਹ ਪੈ ਰਿਹਾ ਤਾਂ ਉਸ ਤੋਂ ਬਾਅਦ ਚ ਚਾਰ ਤਸਵੀਰਾਂ ਇਹ ਪੂਰੀ ਤਬਾਹੀ ਨੂੰ ਬਿਆਨ ਕਰਦੀਆਂ ਨੇ ਕਿ ਇਸ ਮੀਂਹ ਦੇ ਚੱਲਦਿਆਂ ਕਿਸ ਤਰੀਕੇ ਦੇ ਹਾਲਾਤ ਬਣੇ ਆ ਕਿ ਪਠਾਨਕੋਟ ਕਠੂਆ ਪੁਲ ਜੋ ਕਿ ਇਸ ਪਾਣੀ ਦੀ ਚਪੇਟ ਦੇ ਵਿੱਚ ਆਉਂਦਾ ਹੈ, ਪੂਰੀ ਤਰ੍ਹਾਂ ਦੇ ਨਾਲ ਟੁੱਟ ਜਾਂਦਾ ਹੈ, ਆਵਾਜਾਈ ਪ੍ਰਭਾਵਿਤ ਹੁੰਦੀ ਹੈ। chakki dariya ਤੇ ਰੇਲਵੇ ਪੁਲ ਦੇ ਹੇਠੋਂ ਮਿੱਟੀ ਖਿਸਕਦੀ ਹੋਈ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ। ਜਦੋਂ ਪਾਣੀ ਦਾ ਵਹਾਅ ਤੇਜ਼ ਹੁੰਦਾ ਜਾਂ ਪਾਣੀ ਦਾ ਲੈਵਲ ਵੱਧਦਾ ਤੇ ਉਸ ਤੋਂ ਬਾਅਦ ਚ ਮਿੱਟੀ ਖਿਸਕਦੀ ਹੋਈ ਪਾਣੀ ਦੇ ਵਿੱਚ ਰੁੜਦੀ ਹੋਈ ਆ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ। ਦਰਅਸਲ ਇਹ chakki dariya ਦੀਆਂ ਤਸਵੀਰਾਂ ਨੇ। ਉੱਥੇ ਪਿੰਡ ਕੋਠੇ ਮਵਾਲ ਦੇ ਵਿੱਚ ਕਿਵੇਂ ਘਰ ਆ ਕੁਝ ਹੀ ਸਕਿੰਟਾਂ ਦੇ ਵਿੱਚ ਅੱਖ ਝਪਕਦਿਆਂ ਹੀ ਢਹਿ ਢੇਰੀ ਹੋ ਜਾਂਦਾ ਹੈ, ਆ ਕਿਵੇਂ ਮਲਬੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ, ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਬਿਲਕੁਲ ਆ ਦਰਿਆ ਦੇ ਕੰਢੇ ਦਰਅਸਲ ਇਹ ਘਰ ਬਣਿਆ ਹੋਇਆ ਸੀਗਾ। ਜਦੋਂ ਪਾਣੀ ਦਾ ਵਹਾਅ ਤੇਜ਼ ਹੁੰਦਾ, ਪਾਣੀ ਦਾ ਪੱਧਰ ਵੱਧਦਾ ਤੇ ਉਸ ਤੋਂ ਬਾਅਦ ਚ ਘਰ ਕੁਝ ਸਕਿੰਟ ਦੇ ਵਿੱਚ ਪੂਰੇ ਦਾ ਪੂਰਾ ਢਹਿ ਢੇਰੀ ਹੋ ਜਾਂਦਾ ਹੈ। ਆ ਤਾਂ ਬਮਿਆਲ ਪਠਾਨਕੋਟ ਸੜਕ ਵੀ ਜੋ ਕਿ ਇਸ ਪਾਣੀ ਦੀ ਚਪੇਟ ਦੇ ਵਿੱਚ ਆਈ ਹੈ, ਸੜਕ ਵੀ ਪੂਰੀ ਤਰ੍ਹਾਂ ਦੇ ਨਾਲ ਟੁੱਟ ਗਈ, ਜਿਸ ਦੇ ਨਾਲ ਇਸ ਰੋਡ ਤੇ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ, ਕਿਉਂਕਿ ਪਠਾਨਕੋਟ ਦੇ ਵਿੱਚ ਵੀ ਲਗਾਤਾਰ ਮੀਂਹ ਦੇ ਚੱਲਦਿਆਂ ਆ ਜਿਹੜੇ ਕਿ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸ ਦੇ ਵਿਚਾਲੇ ਤਬਾਹੀ ਦੀਆਂ ਤਸਵੀਰਾਂ ਵੀ ਜੋ ਕਿ ਲਗਾਤਾਰ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ।
ਪ੍ਰਸ਼ਾਸਨ ਵੱਲੋਂ ਕਈ ਅਹਿਮ ਕਦਮ ਚੁੱਕੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਪਠਾਨਕੋਟ ਜਲੰਧਰ ਮਾਰਗ ਦੇ ਉੱਤੇ ਖੜੇ ਹਾਂ ਅਤੇ ਇੱਥੇ ਜਿਹੜਾ ਪੁਲ ਹੈਗਾ ਉਸ ਨੂੰ ਲੋਕਾਂ ਦੀ ਆਵਾਜਾਈ ਦੇ ਲਈ ਬੰਦ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੁਲ ਪਠਾਨਕੋਟ ਤੋਂ ਜੇਕਰ ਜਲੰਧਰ ਜਾਣਾ ਹੋਵੇ ਤਾਂ ਹੁਣ ਇਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਹੈ। ਸਿਰਫ ਇਸੇ ਕਾਰਨ ਬੰਦ ਕੀਤਾ ਗਿਆ ਹੈ ਕਿ ਪੁਲ ਦੇ ਜਿਹੜਾ ਥੱਲੇ ਵਾਲਾ ਹਿੱਸਾ ਹੈਗਾ ਉਹ ਪਾਣੀ ਦੀ ਚਪੇਟ ਵਿੱਚ ਨਾ ਆ ਜਾਵੇ, ਇਸ ਕਾਰਨ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸੇ ਥਾਂ ਤੇ ਇੱਕ ਪੁਰਾਣਾ ਪੁਲ ਵੀ ਹੁੰਦਾ ਸੀ ਜੋ ਅੱਜ ਬਰਸਾਤ ਦੇ ਕਾਰਨ ਢਹਿ ਢੇਰੀ ਹੋ ਗਿਆ ਅਤੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈ ਉਹ ਮੌਕੇ ਤੇ ਜਾਇਜ਼ਾ ਲੈ ਰਹੇ ਨੇ। ਮੌਕੇ ਤੇ ਪਹੁੰਚ ਕੇ ਜਿਹੜੇ ਲੋਕ ਇਸ ਪੁਲ ਤੋਂ ਜਲੰਧਰ ਵੱਲ ਨੂੰ ਜਾ ਰਹੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਦੇ ਉੱਚ ਅਧਿਕਾਰੀ ਲੋਕਾਂ ਨੂੰ ਇੱਥੋਂ ਵਾਪਸ ਜਾਣ ਦੇ ਲਈ ਕਹਿ ਰਹੇ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਸਕੇ। ਇਹ ਸਾਰੀਆਂ ਚੀਜ਼ਾਂ ਨੂੰ ਪੁਖਤਾ ਕਰਨ ਦੇ ਲਈ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚ ਕੇ ਇਹ ਸਾਰੀ ਚੀਜ਼ਾਂ ਦਾ ਜਾਇਜ਼ਾ ਲੈ ਰਹੇ ਨੇ। ਪਹਾੜਾਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਨਦੀਆਂ ਅਤੇ ਦਰਿਆ ਜਿਹੜੇ ਹੈਗਾ ਉਹ ਉਫਾਨ ਦੇ ਉੱਤੇ ਹੈ। ਤੁਹਾਨੂੰ ਦੱਸ ਦਈਏ ਇਸ ਵੇਲੇ ਅਸੀਂ ਚੱਕੀ ਪੁਲ ਤੇ ਖੜੇ ਹਾਂ। ਚੱਕੀ ਪੁਲ ਜਿਸ ਤੋਂ ਇੱਕ ਰੇਲਵੇ ਬ੍ਰਿਜ ਹੈ ਬਣਾਇਆ ਹੋਇਆ ਹੈ, ਜਿਸ ਰਾਹੀਂ ਜਿਹੜੀ ਕੰਨਿਆ ਕੁਮਾਰੀ ਤੋਂ ਟ੍ਰੇਨਾਂ ਜੰਮੂ ਕਸ਼ਮੀਰ ਤੱਕ ਜਾਂਦੀਆਂ ਨੇ। ਪਰ ਅੱਜ ਦੀ ਜੇਕਰ ਹਾਲਾਤ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਪੁਲ ਦੇ ਹੇਠਾਂ ਜਿਹੜੀ ਜ਼ਮੀਨ ਹੈਗੀ ਆ, ਉਹ ਲਗਾਤਾਰ ਹੌਲੀ-ਹੌਲੀ ਖਿਸਕਦੀ ਜਾ ਰਹੀ ਹੈ, ਜਿਸ ਕਾਰਨ ਰੇਲਵੇ ਦਾ ਜਿਹੜੀ ਆਵਾਜਾਈ ਹੈ ਉਸ ਦੀ ਸਪੀਡ ਨੂੰ ਘਟਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਜਿਹੜੇ ਲੋਕ ਹੈ, ਸਥਾਨਿਕ ਲੋਕ ਹੈ, ਜਿਹੜੇ ਇਸ ਪੁਲ ਦੇ ਰਾਹੀਂ ਕ੍ਰੋਸ ਕਰਦੇ ਸਨ, ਉਹਨਾਂ ਨੂੰ ਵੀ ਪ੍ਰਸ਼ਾਸਨ ਵੱਲੋਂ ਇੱਥੋਂ ਆਵਾਜਾਈ ਜਿਹੜੀ ਉਹਨਾਂ ਦੀ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਜਿਹੜੀ ਟ੍ਰੇਨ ਹੈ ਇਹ ਪਠਾਨਕੋਟ ਸਟੇਸ਼ਨ ਤੋਂ ਹੁੰਦੇ ਹੋਏ ਜੰਮੂ ਕਸ਼ਮੀਰ ਨੂੰ ਜਾਏਗੀ ਤੇ ਰਫ਼ਤਾਰ ਬਹੁਤ ਹੌਲੀ ਕਰ ਦਿੱਤੀ ਗਈ ਹੈ। ਰਫ਼ਤਾਰ ਹੌਲੀ ਕਰਨ ਦਾ ਇੱਕੋ ਇੱਕ ਕਾਰਨ ਹੈ ਕਿ chakki dariya ਇਸ ਵੇਲੇ ਪੂਰੀ ਤਰ੍ਹਾਂ ਉਫਾਨ ਤੇ ਹੈ। chakki dariya ਦੇ ਉਫਾਨ ਹੋਣ ਕਾਰਨ ਲਗਾਤਾਰ ਮਿੱਟੀ ਦਾ ਕਟਾਅ ਹੋ ਰਿਹਾ ਹੈ, ਜਿਸ ਕਾਰਨ ਪ੍ਰਸ਼ਾਸਨ ਵੱਲੋਂ ਜਿਹੜੀ ਟ੍ਰੇਨ ਹੈ ਉਸ ਦੀ ਰਫ਼ਤਾਰ ਘਟਾਉਣ ਦਾ ਫੈਸਲਾ ਲਿਆ ਗਿਆ ਹੈ।
ਉਧਰ ਪਹਾੜਾਂ ਦੇ ਵਿੱਚ ਵੀ ਭਾਰੀ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ। ਕੁੱਲੂ ਮਨਾਲੀ ਤੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪਿਆ। ਮੀਂਹ ਦੇ ਕਾਰਨ ਕੁੱਲੂ ਮਨਾਲੀ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦਾ ਦੌਰ ਲਗਾਤਾਰ ਜਾਰੀ। ਉਸੇ ਦੇ ਚੱਲਦਿਆਂ ਨਦੀਆਂ ਨਾਲੇ ਦਰਿਆ ਲੋਕ ਲਗਾਤਾਰ ਉਫਾਨ ਤੇ ਨੇ, ਡੈਮਾਂ ਲਗਾਤਾਰ ਉਫਾਨ ਤੇ ਨੇ। ਉਸ ਤੋਂ ਬਾਅਦ ਡੈਮਾਂ ਚੋਂ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਸਥਿਤੀ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਆ ਕੁੱਲੂ ਮਨਾਲੀ ਤੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪਿਆ ਤੇ ਮੀਂਹ ਦੇ ਕਾਰਨ ਕੁੱਲੂ ਮਨਾਲੀ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਇਸ ਵਾਰ monsoon ਦੇ ਸੀਜ਼ਨ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਤੇ ਕਿਉਂਕਿ ਜਦੋਂ ਸੁਭਾਵਿਕ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪਵੇਗਾ ਤਾਂ ਉਸ ਤੋਂ ਬਾਅਦ ਚ ਜਿਹੜੇ ਦਰਿਆ ਹਿਮਾਚਲ ਤੋਂ ਗੁਜ਼ਰਦੇ ਹੋਏ ਪੰਜਾਬ ਦੇ ਵਿੱਚ ਦਾਖਲ ਹੁੰਦੇ ਨੇ, ਪੰਜਾਬ ਤੋਂ ਅੱਗੇ ਜਾਂਦੇ ਨੇ, ਤਾਂ ਉਹ ਦਰਿਆ ਨਾਲੇ ਲਗਾਤਾਰ ਉਫਾਨ ਤੇ ਨੇ, ਜਿਸ ਦੇ ਚੱਲਦਿਆਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਇਸ ਤੋਂ ਜੇਕਰ ਕੁੱਲੂ ਮਨਾਲੀ ਤੇ ਨੇੜਲੇ ਇਲਾਕਿਆਂ ਦੀ ਗੱਲ ਕਰੀਏ ਤਾਂ ਲਗਾਤਾਰ ਭਾਰੀ ਮੀਂਹ ਪੈ ਰਿਹਾ, ਜਿਸ ਦੇ ਚੱਲਦਿਆਂ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ। ਤਾਂ ਉੱਥੇ ਜੰਮੂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਜੰਮੂ ਦੇ ਵਿੱਚ ਵੀ ਅੱਜ ਸਕੂਲ ਕਾਲਜ ਬੰਦ ਰਹਿਣਗੇ। ਇਸ ਸਕੂਲ ਕਾਲਜ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਜੰਮੂ ਡਿਵੀਜ਼ਨ ਦੇ ਸਾਰੇ ਦਸ ਜ਼ਿਲ੍ਹਿਆਂ ਦੇ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ। ਜੰਮੂ ਦੇ ਵਿੱਚ ਅਗਲੇ ਅਠਤਾਲੀ ਘੰਟੇ ਬਹੁਤ ਭਾਰੀ ਮੀਂਹ ਦਾ alert ਜਾਰੀ ਕੀਤਾ ਗਿਆ। ਲਗਾਤਾਰ ਜਿੱਥੇ ਕਿ ਭਾਰੀ ਮੀਂਹ ਪੈ ਰਿਹਾ, ਇਸ ਦੇ ਚੱਲਦਿਆਂ ਇਹਤਿਆਤਨ ਇਹ ਵੱਡਾ ਫੈਸਲਾ ਲਿਆ ਗਿਆ। ਜੰਮੂ ਦੇ ਵਿੱਚ ਵੀ ਅੱਜ ਸਕੂਲ ਕਾਲਜ ਬੰਦ ਰੱਖਣ ਦੇ ਆਦੇਸ਼ ਦੇ ਦਿੱਤੇ ਗਏ ਨੇ। ਜੰਮੂ ਡਿਵੀਜ਼ਨ ਦੇ ਸਾਰੇ ਦਸ ਜ਼ਿਲ੍ਹਿਆਂ ਦੇ ਵਿੱਚ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਜਦੋਂ ਇਸ ਤਰੀਕੇ ਦੀ ਸਥਿਤੀ ਬਣਦੀ ਹੈ, ਹੜ੍ਹਾਂ ਵਰਗੇ ਹਾਲਾਤ ਬਣਦੇ ਨੇ, ਲਗਾਤਾਰ ਮੀਂਹ ਪੈਂਦਾ ਹੈ, ਤਾਂ ਜਿਹੜੇ ਸਕੂਲੀ ਬੱਚੇ ਹੁੰਦੇ ਨੇ ਉਹਨਾਂ ਨੂੰ ਸਕੂਲ ਤੱਕ ਭੇਜਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਵੱਡੀ ਚੁਣੌਤੀ ਹੁੰਦੀ ਹੈ, ਬਹੁਤ ਵੱਡੀ ਮੁਸ਼ਕਲ ਹੁੰਦੀ ਹੈ। ਤੇ ਉਸੇ ਨੂੰ ਮੁੱਖ ਰੱਖਦੇ ਹੋਏ ਵੱਡਾ ਫੈਸਲਾ ਲਿਆ ਗਿਆ। ਜੰਮੂ ਦੇ ਵਿੱਚ ਵੀ ਅੱਜ ਸਕੂਲ ਤੇ ਕਾਲਜ ਬੰਦ ਰਹਿਣਗੇ।
ਡੇਢ ਲੱਖ ਪੰਜਾਬੀ ਡਰਾਈਵਰਾਂ ਦੀ ਰੋਜੀ ਰੋਟੀ ਖਤਰੇ ਦੇ ਵਿੱਚ ਹੈ। ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਕਿਹਾ ਗਿਆ ਕਿ ਇਸ ਫੈਸਲੇ ਦੇ ਨਾਲ ਡੇਢ ਲੱਖ ਪੰਜਾਬੀ ਡਰਾਈਵਰਾਂ ਦੀ ਰੋਜੀ ਰੋਟੀ ਖਤਰੇ ਵਿੱਚ ਪੈ ਗਈ ਹੈ। ਵਿਦੇਸ਼ ਮੰਤਰਾਲਾ ਅਮਰੀਕਾ ਸਰਕਾਰ ਦੇ ਨਾਲ ਤੁਰੰਤ ਗੱਲ ਕਰੇ। ਇੱਕ ਘਟਨਾ ਦੇ ਆਧਾਰ ਤੇ ਪੂਰੇ ਪੰਜਾਬੀ ਭਾਈਚਾਰੇ ਨੂੰ ਸਜ਼ਾ ਦੇਣਾ ਗਲਤ ਹੈ। ਇਸ ਗੱਲ ਦਾ ਵੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਘਟਨਾ ਦੇ ਆਧਾਰ ਤੇ ਪੂਰੇ ਪੰਜਾਬੀ ਭਾਈਚਾਰੇ ਨੂੰ ਸਜ਼ਾ ਦੇਣਾ ਗਲਤ ਹੈ। ਫਲੋਰੀਡਾ ਹਾਦਸੇ ਤੋਂ ਬਾਅਦ ਅਮਰੀਕਾ ਨੇ ਦਰਅਸਲ ਫੈਸਲਾ ਹੈ ਫੈਸਲਾ ਜੋ ਕਿ ਲਿਆ ਕਿ ਟਰੱਕ ਡਰਾਈਵਰਾਂ ਦੇ ਵੀਜ਼ੇ ਤੇ ਤੁਰੰਤ ਪ੍ਰਭਾਵ ਦੇ ਨਾਲ ਰੋਕ ਲਗਾ ਦਿੱਤੀ ਗਈ, ਜੋ ਕਿ ਅਮਰੀਕਾ ਦੇ ਵਿਦੇਸ਼ ਮੰਤਰੀ ਵੱਲੋਂ ਬਕਾਇਦਾ ਟਵੀਟ ਕਰਦੇ ਹੋਏ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ। ਪੰਜਾਬ ਸਰਕਾਰ ਦੇ ਜੋ ਮੰਤਰੀ ਨੇ ਸੰਜੀਵ ਅਰੋੜਾ, ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਬਕਾਇਦਾ ਚਿੱਠੀ ਲਿਖੀ ਗਈ, ਜਿਸ ਦੇ ਵਿੱਚ ਕਿਹਾ ਗਿਆ ਕਿ ਡੇਢ ਲੱਖ ਪੰਜਾਬੀ ਡਰਾਈਵਰਾਂ ਦੀ ਰੋਜ਼ੀ ਰੋਟੀ ਇਸ ਦੇ ਨਾਲ ਖਤਰੇ ਦੇ